ਹਾਂਜੀ, ਸਵੇਰ ਦਾ ਹੋ ਗਿਆ ਟਾਈਮ ਸਾਢੇ ਛੇ ਵਜੇ। ਇੱਧਰ ਧਾਰ ਚੋਈ ਜਾ ਰਹੀ ਹੈ। ਐਦਾਂ ਕੰਮ ਅਸੀਂ ਜਿਵੇਂ ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਦਿਖਾਵਾਂਗੇ। ਇੱਕ ਪਾਸੇ ਧਾਰ, ਇੱਕ ਪਾਸੇ ਨਵਾਈ ਹੋ ਰਹੀ ਹੈ ਗਾਵਾਂ ਦੀ, ਉਧਰ ਗੋਹਾ ਚੱਕਿਆ ਜਾ ਰਿਹਾ। ਐਵੇਂ ਕੰਮ ਜਲਦੀ ਖਤਮ ਹੋ ਜਾਂਦਾ।
ਹੋਰ ਤੁਸੀਂ ਨਿਬੇੜ ਦਾ ਕੰਮ ਉਧਰੋਂ?
ਨਾ, ਹਜੇ ਤਾਂ ਸ਼ੁਰੂ ਕਰਨਾ।
ਅੱਜ ਲੇਟ ਹੋਈ ਤੁਸੀਂ ਹਨਾ?
ਹਾਂ, ਹੁਣ ਪਵਰੀਤ ਨੇ ਨੀ ਨਾ ਜਾਣਾ ਸੀ, ਛੁੱਟੀ ਸੀਗੀ।
ਛੁੱਟੀ ਨੇ ਉਹਨਾਂ?
ਹੂੰ, ਅੱਜ ਮੀਟਿੰਗ ਆ ਉਹਨਾਂ ਦੀ, ਅੱਜ ਮੀਟਿੰਗ ਤੇ ਵੀ ਜਾਣਾ ਆਪਾਂ ਨੇ।
ਅੱਛਾ, ਆਪੇ।
ਹੋਰ ਕੀ।
ਅੱਛਾ, ਬਸ ਚੱਲਿਆ ਮੈਂ।
ਇਹਨਾਂ ਦਾ ਕਿੰਨਾ ਕੁ ਟਾਈਮ ਰਹਿ ਗਿਆ ਫੋਨ ਦਾ?
ਉਹਨਾਂ ਦਾ ਬਸ ਪੰਦਰਾਂ ਪੰਦਰਾਂ ਦਿਨ ਰਹਿ ਗਏ। ਨਵੇਂ ਮਹਿਮਾਨ ਆਉਣ ਵਾਲੇ ਨੇ, ਬਸ ਪੰਦਰਾਂ ਦਿਨ, ਦੋ ਦਿਨ ਰਹਿ ਜਾਣਗੇ।
ਹੂੰ, ਚਲੋ ਨਵਾਓ ਫਿਰ।
ਹੈਲੋ, welcome, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ? ਸਾਡਾ ਅੱਜ ਦਾ vlog ਤੁਹਾਡੇ ਨਾਲ ਜੀ, ਤੁਹਾਡੇ ਨਾਲ ਜੀ। ਹੈਲੋ ਗਾਇਸ, ਤੁਸੀਂ ਕਿਵੇਂ ਦੇ ਹੋ? ਤੇ ਤੁਸੀਂ ਹੁਣ ਸੋਚ ਰਹੇ ਹੋਵੋਗੇ ਵੀ ਮੈਂ ਯੂਨੀਫਾਰਮ 'ਚ ਕਿਉਂ, ਕਿਉਂਕਿ ਅੱਜ ਹੈਗੀ ਆ ਮੇਰੀ ਪੀਟੀਐਮ, ਤਾਂ ਕਰਕੇ ਮੈਂ ਸਕੂਲ ਯੂਨੀਫਾਰਮ 'ਚ ਆ। ਤੇ ਹੁਣ ਬਸ ਆਪਾਂ ਜਾਣ ਵਾਲੇ ਆ। ਇੱਧਰ ਮੰਮਾ ਪਾਪਾ ਜੀ ਤਿਆਰ ਹੋ ਰਹੇ ਨੇ, ਮੰਮਾ ਪਾਪਾ ਜੀ ਤਿਆਰ ਹੋ ਰਹੇ ਨੇ, ਮੈਂ ਤਿਆਰ ਹੋ ਚੁੱਕੀ ਹਾਂ।
ਪਤਾ ਨਹੀਂ।
ਮੰਮਾ, ਕੀ ਹੋਇਆ ਤੁਹਾਨੂੰ?
ਹਾਂ, चलते हैं अब, जाते हैं। ਟਾਈਮ ਤੇਰਾ ਓਵਰ ਹੋ ਗਿਆ, ਗਿਆਰਾਂ ਵਜੇ ਦਾ ਤੇਰਾ ਸਲੋਟ।
ਅਹ ਜਦ ਵੀ ਪੀਟੀਐਮ ਹੁੰਦੀ ਹੈ, ਟਾਈਮ ਤਾਂ ਓਵਰ ਹੁੰਦਾ ਹੀ ਆ ਗਾਇਸ, ਮੇਰਾ ਉਹ ਵੀ ਸਪੈਸ਼ਲੀ ਮੇਰਾ, ਹੈ ਨਾ ਮੰਮਾ?
ਹੂੰ।
ਤੇ ਤੁਹਾਡਾ ਕੀ ਕਹਿਣਾ ਹੁਣ?
ਮੇਰਾ ਕੁਛ ਨਹੀਂ ਕਹਿਣਾ, ਬਸ ਰੈਡੀ ਆ ਮੈਂ, ਤਿਆਰ ਹੋ ਕੇ ਆਪਾਂ ਚੱਲਦੇ ਆ। ਪੀਟੀਐਮ ਤੇ ਆ ਕੇ ਕਰਾਂਗੇ ਫਿਰ ਫਾਰਮ ਵਾਲੀ ਵੀਡੀਓ ਕੈਰੀ ਔਨ। ਉਹਦੇ ਕੁਛ ਕਮੈਂਟ ਆਏ ਵੇ ਨੇ, ਉਹ ਰਿਪਲਾਈ ਕਰਨੇ ਨੇ, ਫਿਰ ਆ ਕੇ ਫਾਰਮ ਤੇ ਕੰਪਲੀਟ ਕਰਾਂਗੇ ਵੀਡੀਓ।
ਓਕੇ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਹੁਣ ਗੱਡੀ 'ਚ ਜਾ ਕੇ।
ਹਾਂਜੀ, ਆਪਾਂ ਚੱਲੇ ਆ। ਪਵਨੀਤ ਦਾ ਆਉਣਾ ਅੱਜ ਰਿਜ਼ਲਟ, ਇਹਦਾ ਕਰਦਾ ਦਿਲ ਧੱਕ ਧੱਕ। ਹੁਣ ਮੈਂ ਬੈਠੀ ਆ ਪੂਰੀ ਟੈਨਸ਼ਨ 'ਚ। ਅੱਜ ਪਤਾ ਨਹੀਂ ਸਵੇਰੇ ਕੀ ਕੀਤਾ, ਜਦ ਮੈਂ ਨਹਾ ਕੇ ਆਈ, ਟੈਬ ਤੇ ਬਾਬੇ ਚੱਲਣ, ਪਾਠ ਚੱਲੇ।
ਹਾਂ, ਮੈਨੂੰ ਮੈਂ ਤੈਂ ਲਾਈਨ ਕਿਤੇ ਉਹ ਮੈਂ ਟੈਬ ਤੇ ਬਾਬੇ।
ਮੈਂ ਨਹੀਂ ਲਾਏ ਸੀ। ਮੈਂ ਇਹਨੂੰ ਕਿਹਾ, ਮੈਂ ਅੱਜ ਟੈਬ ਤੇ ਵੀ ਬਾਬੇ ਕਿਹਨੇ ਲਾਏ ਨੇ? ਕਹਿੰਦੀ ਮੈਂ ਲਾਏ ਨੇ। ਚੱਲ ਮੈਂ ਸੋਚਿਆ ਵੀ ਉਹੀ ਲਾਤੇ ਹੋਣਗੇ। ਮੈਨੂੰ ਤਾਂ ਫਿਰ ਬਾਅਦ ਚ ਮੰਮੀ ਦਾ ਪਤਾ ਲੱਗਿਆ, ਕਹਿੰਦੀ ਅੱਜ ਇਹਦਾ ਰਿਜ਼ਲਟ ਆਉਣਾ ਵੀ ਤਾਂ ਬਾਬੇ ਲਾਉਂਦੀ ਫਿਰਦੀ ਸੀ।
ਹਾਂ ਹਾਂ ਬੱਬੂ।
ਇਹ ਆਪਣੇ ਪੰਜਾਬੀਆਂ ਦੇ ਖੂਨ 'ਚ ਆ ਹਨਾ ਇਹ ਗੱਲ, ਵੀ ਜਦੋਂ ਆਪਾਂ ਨੂੰ ਕੋਈ ਦੁੱਖ ਸੁੱਖ ਪ੍ਰੋਬਲਮ ਹੁੰਦੀ ਆ, ਆਪਾਂ ਪਹਿਲਾਂ ਬਾਬਿਆਂ ਨੂੰ ਯਾਦ ਕਰਦੇ ਆ ਹਨਾ।
ਹਾਂ, ਸਾਰੀ ਇੱਕ ਨੇ ਕਰ ਦੇਣਾ ਨਾ। ਹੋਰ ਹੁਣ
ਉਹ ਚਾਹੇ ਆਪਾਂ ਨਾ ਕਰੀਏ, ਉਹ ਤਾਂ ਹੁਣ ਚੱਲ ਜਿਵੇਂ ਬੱਚਿਆਂ ਨੂੰ ਚੱਲ ਊਂ ਤਾਂ ਕੀ ਪਤਾ ਹੁੰਦਾ ਹਨਾ, ਪਰ ਜਦ ਇਹਦੇ ਪੇਪਰ ਹੁੰਦੇ ਨੇ ਫਿਰ ਤਾਂ ਇਹ ਜੋਤ ਵੀ ਲਾ ਕੇ ਜਾਊਗੀ, ਫਿਰ ਤਾਂ ਇਹ ਕਹੂਗੀ ਮੈਂ ਗੁਰਦੁਆਰਾ ਸਾਹਿਬ ਵੀ ਜਾ ਕੇ ਆਉਣਾ।
ਉਹ ਕਿਹੜਾ ਕਰਦਾ ਸੀਗਾ? ਨਹੀਂ, ਉਹ ਪਾਣੀ ਨਹੀਂ ਪੀਂਦੀ ਉੱਠ ਕੇ।
ਦੇਖ ਲਓ, ਫਿਰ ਤਾਂ ਐ ਹੁੰਦਾ ਬੰਦਾ ਸਭ ਨੂੰ ਹਨਾ ਵੀ ਰੱਬ ਨੂੰ ਹੇਠਾਂ ਤਾਰ ਲਈਏ।
ਹੋਰ ਹੁਣ
ਚਲੋ ਜੀ, ਮਿਲਦੇ ਆ ਹੁਣ ਸਕੂਲ 'ਚ ਜਾ ਕੇ, ਦੇਖਦੇ ਆਂ ਇਹਦਾ ਰਿਜ਼ਲਟ ਦਾ ਕੀ ਬਣਦਾ, ਕਿੰਨੇ ਕੁ ਪਰਸੈਂਟੇਜ ਇਹਦੀ ਅਪ ਆਉਂਦੀ ਆ ਕਿ ਡਾਊਨ ਆਉਂਦੀ ਆ।
ਹਾਂ,
ਤੈਨੂੰ ਕੀ ਲੱਗਦਾ ਪਵਰੀਤ, ਕਿੱਦਾਂ ਦੀ ਹੋਊ? ਪੈਦਾ ਨਹੀਂ।
ਜਿਹੜਾ ਇਹਦਾ ਪਤਾ ਨਹੀਂ ਕਰਦੀ ਆਖਦੀ ਹੈ।
ਹਾਂ, ਇਹਦਾ ਮਤਲਬ ਫਿਰ ਘਪਲਾ ਹੋਊਗਾ ਕੋਈ, ਜਿਹੜੀ ਪਤਾ ਨਹੀਂ ਕਹਿੰਦੀ।
ਹੈ
ਚਲੋ ਦੇਖਦੇ ਆਂ ਜਾ ਕੇ। ਪਵਰੀਤ ਦੀ ਚੌਂਕੜੀ ਵੱਜੀ ਪਈ ਆ, ਹੱਥ ਬੰਨੇ ਪਏ ਨੇ, ਸਕੂਲ ਆ ਗਿਆ। ਉਹ ਤਾਂ ਪੁੱਤ ਹੁਣ ਜਿਹੜਾ ਕੁਝ ਹੋਣਾ ਦੀ ਹੋ ਗਿਆ, ਹੁਣ ਤੇਰੇ ਪਾਠ ਕਰਨ ਨਾਲ ਚੇਂਜ ਨਹੀਂ ਹੋ ਸਕਦਾ।
ਪਹਿਲਾਂ ਪੜ੍ਹਨਾ ਇੰਨਾ ਸੀਰੀਅਸ ਹੋ ਕੇ
ਹਾਂ, ਐਦਾਂ ਨਹੀਂ ਹੁੰਦਾ ਹੈਗਾ।
ਗਾਂ ਨੂੰ ਸਿੱਖ ਲੈ, ਯਾਦ ਰੱਖੀ ਵੀ ਪਾਠ ਦੇ ਨਾਲ ਨਾਲ ਪੜ੍ਹਨਾ ਹੀ ਪੈਂਦਾ,
ਹਾਂ, ਪਾਠ ਵੀ ਜ਼ਰੂਰੀ ਆ, ਪੜ੍ਹਾਈ ਉਦੋਂ ਵੀ ਜ਼ਿਆਦਾ ਜ਼ਰੂਰੀ ਹੈ।
ਸਮਝ ਗਿਆ ਬਾਤ?
ਜੇ ਪੜੋਗੇ ਰੱਬ ਵੀ ਉਹਨਾਂ ਦੀ ਹੈਲਪ ਕਰਦਾ ਜਿਹੜੇ ਆਪਦੀ ਮਦਦ ਆਪ ਕਰਦੇ ਨੇ।
ਸੀਧੀ ਬਾਤ।
ਓਕੇ, ਚਲੋ ਜੀ, ਪਹੁੰਚ ਗਏ ਹੁਣ ਆਪਾਂ ਸਕੂਲ 'ਚ, ਦੇਖਦੇ ਹਾਂ ਹੁਣ ਬਵਰੀਤ ਦਾ ਰਿਜ਼ਲਟ। ਰਸ਼ ਬਹੁਤ ਹੈ ਸਕੂਲ 'ਚ,
ਹਾਂ, ਹੂੰ
ਰਸ਼ ਬਹੁਤ ਹੈ ਸਕੂਲ 'ਚ। ਵਹਾਂ
ਰਸਤਾ ਹੁਣ ਨਹੀਂ ਆਊਗਾ।
ਅੱਜ ਕੁਛ ਸਾਰੇ ਆਏ ਹੋਣੇ ਪੀਟੀਐਮ ਤੇ, ਕਿਉਂਕਿ ਪੇਪਰਾਂ ਕਰਕੇ ਜਿਹੜੇ ਦੂਜੇ ਹੁੰਦੇ ਉਹ ਤਾਂ ਅਗਲਾ ਮਿਸ ਵੀ ਕਰ ਦਿੰਦਾ ਹਨਾ।
ਇੱਥੇ ਲਾ ਦੇ, ਉੱਥੇ ਨਿਕਲ ਲੱਗ ਗਿਆ।
ਇੱਥੇ ਲਾ ਦੋ। ਚਲੋ,
ਹਾਂਜੀ,
ਪਹਿਲਾਂ ਤਾਂ ਮੇਰਾ ਵੀਡੀਓ ਬਣਾਉਣ ਨੂੰ ਜੀ ਨਹੀਂ ਕਰਦਾ ਹੈਗਾ, ਮੇਰਾ ਤਾਂ ਉੱਥੇ ਨਾ ਮੂਡ ਇੰਨਾ ਆਫ ਹੋ ਗਿਆ ਸਕੂਲ 'ਚ, ਮੈਂ ਤਾਂ ਹੀ ਵੀਡੀਓ ਨਹੀਂ ਬਣਾਈ ਹੈਗੀ।
ਹਾਂ, ਓਕੇ।
ਜਦ ਮੈਂ ਦੇਖਿਆ ਡੀ ਐਨ ਸੀ, ਮੇਰਾ ਤਾਂ ਉੱਥੇ ਬੀ ਪੀ ਵਧ ਗਿਆ, ਮੇਰਾ ਤਾਂ ਸਿਰ ਜਦ ਅੱਧਾ ਦੁਖਣ ਲੱਗ ਪਿਆ। ਇਹਦੇ ਜਦੋਂ ਤਾਂ ਇਹਨੂੰ ਮੈਂ ਘਰੇ ਪੜ੍ਹਾਉਂਦੀ ਸੀਗੀ, ਉਦੋਂ ਤਾਂ ਇਹਦੇ ਸਾਰੇ ਮਾਰਕਸ ਨਾਈਨਟੀ ਵਾਲੀ ਲਾਈਨ 'ਚ ਆਉਂਦੇ ਹੁੰਦੇ ਸੀਗੇ।
ਹਾਂ,
ਹੁਣ ਮੈਂ ਇਹਨੂੰ ਟਿਊਸ਼ਨ ਲਾਤਾ, ਇਹਦੇ ਏਟੀ ਵਾਲੀ ਲਾਈਨ 'ਚੋਂ ਮਾਰਕਸ ਵਧੇ ਹੀ ਨਹੀਂ ਹੈਗੇ।
ਹੂੰ ਕੁਛ ਸਾਹਮਣੇ ਆ ਗਈ, ਕੁਛ ਲੈਪਟਾਪ ਦਾ ਹੋ ਗਿਆ ਇਹਨੂੰ।
ਹਾਂ, ਕੁਝ ਸਾਹਮਣ ਆਉਣ ਕਰਕੇ ਪਰਸੈਂਟੇਜ ਡਾਊਨ ਹੀ ਹੋ ਗਈ ਬਸ ਇਹਦੀ।
ਹਾਂ, ਹੁਣ ਦੇਖੀ ਡਾਊਨ ਹੀ ਬੈਠੀ ਆ।
ਬੈਠੂ ਡਾਊਨ, ਹੁਣ ਤਾਂ ਘਰੇ ਜਾ ਕੇ ਪੈਣੀ ਨਹੀਂ ਹੈਗੀ, ਦੇਖਿਓ ਤੁਸੀਂ।
ਹੂੰ, ਕੁਛ ਨਹੀਂ ਹੁੰਦਾ। ਚੱਲ ਗਾਹਾਂ ਨੂੰ ਇਹ ਪ੍ਰੋਮਿਸ ਕਰਦਾ ਸੀ ਵਧੀਆ ਪੜੂਗਾ, ਵਧੀਆ ਪੜ੍ਹੇਗਾ ਸਾਨੂੰ। ਓਕੇ।
ਓ ਮਾਈ ਗॉड, ਇੱਧਰ ਪਵਰੀਤ ਮੰਜੇ ਨੂੰ ਪੇਂਟ ਕਰਨ ਲੱਗੀ ਪਈ ਆ। ਪੇਂਟਰ ਸਾਹਿਬ ਨਵੇਂ ਆਏ ਨੇ।
ਜੇ ਕਿਸੇ ਨੂੰ ਪੇਂਟ ਕਰਾਉਣਾ ਹੋਏ, ਨੰਬਰ ਦੇ ਦਿਓ, ਮੈਂ ਕਰ ਦੂੰਗਾ।
ਅੱਛਾ, ਪਵਰੀਤ ਨਾਲ ਕੰਟੈਕਟ ਕਰੋ ਵੀ ਇਹ ਪੇਂਟ ਕਰ ਦੂ। ਕਿੰਨੇ ਰੁਪਏ ਲਏਗਾ ਭਾਈ?
ਹਜ਼ਾਰ ਰੁਪਿਆ।
ਬੱਲੇ ਬੱਲੇ ਬੱਲੇ, ਹਜ਼ਾਰ ਥੋੜਾ ਜਿਹਾ ਜ਼ਿਆਦਾ ਨਹੀਂ ਮੰਗ ਲਿਆ ਹੈ?
ਦੋ ਵਾਲਾ ਦਾ। ਦੋ ਦਾ।
ਦੋ ਮੰਜਿਆਂ ਦਾ ਹਜ਼ਾਰ ਰੁਪਇਆ?
ਹਮ।
ਅੱਛਾ, ਫੇਰ ਤਾਂ ਤੂੰ ਦਿਹਾੜੀ ਤੋਂ ਵੀ ਮਹਿੰਗਾ ਪੈ ਜਾਏਗਾ ਇੰਨਾ ਤਾਂ। ਅਗਲਾ ਇਹ ਤਾਂ ਪੇਂਟ ਤਾਂ ਕਿੰਨੇ ਚ, ਅੱਧੇ ਘੰਟੇ ਚ ਪੇਂਟ ਹੋ ਜਾਊਗਾ।
ਫਿਰ ਆਪਦੇ ਆਪ ਘਰੇ ਕਰ ਲਿਆ ਕਰੋ,
ਹਾਂ, ਫੇਰ ਕਹਿ ਮੈਨੂੰ ਬੁਲਾਉਣਾ ਹੈ।
ਜਿਵੇਂ ਮੈਂ ਘਰੇ ਕਰ ਰਹੀ ਹਾਂ।
ਚੱਲ ਕਰ ਲੈ ਕਰ ਲੈ। ਇਹ ਵੀ ਸਾਡਾ ਮੰਜਾ ਟੁੱਟਿਆ ਪਿਆ ਸੀਗਾ, ਇਹ ਹੁਣ ਬਾਹਰ ਖੜਾ ਸੀ, ਇਹਨੂੰ ਜਰ ਲੱਗ ਗਈ। ਹੁਣ ਇਹ ਕਰ ਰਹੇ ਨੇ ਇਹਨੂੰ ਦਾਦੀ ਪੋਤੀ ਪੇਂਟ, ਫਿਰ ਬੁਣਨਗੀਆਂ। ਹੂੰ, ਚਲੋ ਆਪਾਂ ਹੁਣ ਚੱਲਦੇ ਆਂ ਉਧਰ ਫਾਰਮ ਤੇ, ਦੇਖਦੇ ਆਂ, ਗੱਲਾਂ ਬਾਤਾਂ ਕਰਦੇ ਆਂ ਤੁਹਾਡੇ ਨਾਲ।
ਹਾਏ।
ਇਹ ਵੀ ਬਹੁਤ ਔਖਾ ਕੰਮ ਆ, ਦੋ ਘੰਟੇ
ਦੇਖਦੇ ਆ ਵੀ ਬੰਦੇ ਕੀ ਕਰਦੇ ਨੇ, ਕੀ ਗੱਲਾਂ ਬਾਤਾਂ ਕਰਦੇ ਆ। ਹਾਂ ਹਾਂ ਇਹਦੇ ਤੇ ਅੱਜ ਵੈਸੇ ਥੋੜਾ ਜਿਹਾ ਮੌਸਮ ਦਾ ਫਰਕ ਆ ਹਨਾ।
ਅੱਜ ਪੈ ਗਿਆ ਮੀਂਹ, ਮੀਂਹ ਕਰਕੇ ਮੌਸਮ ਹੁਣ ਠੰਡਾ ਹੋ ਗਿਆ।
ਹਾਂ
ਹੁਣ ਆਪਾਂ ਦੀਵਾਲੀ ਦੂਲੀ ਨੂੰ ਸਾਫ਼ ਸਫਾਈ ਕਰਾਂਗੇ ਸਾਰੇ ਫਾਰਮ ਦੀ।
ਹਾਂ, ਵਾਲਾ ਗੰਦ ਚੜਿਆ ਪਿਆ, ਦੇਖੋ ਜਾਲੇ ਕਿੱਡੇ ਕਿੱਡੇ ਲੱਗੇ ਪਏ ਨੇ।
ਹਾਂ, ਇਹ ਹੁਣ ਆਪਣੇ ਗਾਵਾਂ ਨਾਲੇ ਥੋੜ੍ਹੀ ਜਿਹੀ ਲਵੇ ਲੱਗਣ ਲੱਗ ਗਈਆਂ ਦੁੱਧ ਜਿਹੜੀਆਂ ਸੂਣ ਵਾਲੀਆਂ ਨੇ ਚਾਰ ਪੰਜ ਕੁ ਟਾਈਮ ਪੀਰੀਅਡ ਉਹਨਾਂ ਲਵੇ ਆ ਗਿਆ, ਸੂਣ ਦੇ ਲਵੇ ਲੱਗ ਗਈਆਂ ਹੁਣ।
ਹਾਂ, ਵੀ ਟਾਈਮ ਪੀਰੀਅਡ ਨੇੜੇ ਆ ਗਿਆ, ਮੀਨਸ ਆਪਣੇ ਲਿਟਲ ਵਨਸ ਆਉਣ ਵਾਲੇ ਨੇ।
ਹਾਂ, ਫਿਰ ਉਹਨਾਂ ਦੀ ਵੀਡੀਓ ਪਾਇਆ ਕਰਾਂਗੇ। ਬਹੁਤ ਚੰਗੀ ਬਰੀਡ ਦੇ ਆਉਣਗੇ ਬੱਚੇ ਵੇਖੀ, ਮਹਿੰਗੇ ਮਹਿੰਗੇ ਟੀਕੇ ਲਾਏ ਹੋਣੇ ਪੂਰੇ।
ਹਾਂ, ਅੱਛਾ, ਠੀਕ ਹੈ ਜੀ।
ਲਓ ਜੀ, ਆਪਾਂ ਆ ਗਏ ਹੁਣ ਇੱਧਰ ਫਾਰਮ 'ਚ, ਤੁਹਾਨੂੰ ਦਿਖਾ ਦਿੱਤੀਆਂ ਗਾਵਾਂ ਤੇ ਕੁਛ ਕੁ ਗਾਵਾਂ ਜਿਹੜੀਆਂ ਆਪਣੀਆਂ ਸੂਣ ਵਾਲੀਆਂ, ਉਹਨਾਂ ਦੀ ਆਪਾਂ ਡੀਵਰਮਿੰਗ ਕਰਾਂਗੇ, ਕਿਉਂਕਿ ਇਹਨਾਂ ਥੋੜ੍ਹੇ ਦਿਨ ਰਹਿ ਗਏ ਆ। ਮੀਂਹ ਕਰਕੇ ਚਿੱਕੜ ਚੁੱਕੜ ਵੀ ਹੋ ਗਿਆ ਇਹਨਾਂ ਦਾ ਘੁੰਮ ਘਮਾਈਏ ਨੂੰ। ਠੀਕ, ਅੱਜ ਇਹਨਾਂ ਦੀ ਡੀਵਰਮਿੰਗ ਕਰਕੇ ਫਿਰ ਦੁਬਾਰੇ ਆਪਾਂ ਡੀਵਰਮਿੰਗ ਕਰਨ ਦੀ ਛੇਤੀ ਲੋੜ ਨਹੀਂ ਪੈਣੀ। ਤੇ ਆਹ ਗਾਵਾਂ ਦੀ ਆਪਾਂ ਪਹਿਲਾਂ ਆਲਰੇਡੀ ਕਰ ਚੁੱਕੇ ਤੇ ਸਾਰੀਆਂ ਦੀ, ਤੇ ਜਿਹੜੀਆਂ ਹੁਣ ਜਿਹਨਾਂ ਦਾ ਹੁਣ ਸੂਆ ਪੈਣਾ, ਦੋ ਕੁ ਗਾਵਾਂ ਉੱਥੇ ਅੰਦਰ ਖੜੀਆਂ ਨੇ ਉੱਧਰ ਆਪਣੀਆਂ, ਤੇ ਬਾਕੀ ਜਿਹੜੀਆਂ ਆਪਣੀਆਂ ਹੀਫਰ ਨੇ ਉਹ ਇਹ ਨੇ। ਇਹਨਾਂ ਦੇ ਚੰਗਾ ਸੀਮਨ ਲੱਗਿਆ, ਉਹ ਚੰਗੇ ਬੱਚਿਆਂ ਦੀ ਆਸ ਹੈ ਇਹਨਾਂ ਤੋਂ ਆਪਾਂ। ਪਰਮਾਤਮਾ ਕਰੇ ਵੀ ਚੰਗੇ ਬੱਚੇ ਦੇਣ ਇਹ, ਸਹੀ ਸੁੱਧ ਬੁੱਧ ਨਾਲ ਸੂਪਣ, ਹਨਾ ਵੀ।
ਆਪਾਂ ਤਾਂ ਬਹੁਤ ਕੁਛ ਕਹਿੰਦੇ ਹੁੰਦੇ ਆ, ਤਾਂ ਪਰਮਾਤਮਾ ਦੇ ਹੱਥ ਹੈ, ਉਹ ਅਕਾਲ ਪੁਰਖ ਦੇ, ਉਹਨੇ ਕਦੋਂ ਕੀ ਕਰਨਾ ਹਨਾ, ਉਹਦੇ ਅਕੋਰਡਿੰਗ ਚੱਲਦਾ ਸਾਰਾ ਕੁਝ।
ਹਾਂ,
ਆਪਾਂ ਤਾਂ ਬਹੁਤ ਕੁਝ ਸੋਚਦੇ ਆ, ਆਪਣੇ ਅਕੋਰਡਿੰਗ ਕੁਝ ਨਹੀਂ ਹੈਗਾ, ਆਪਣੇ ਹੱਥ 'ਚ ਕੁਝ ਨਹੀਂ ਚੱਲਦਾ ਹੈਗਾ।
ਚੱਲ ਹੱਥ ਤਾਂ ਮਿਹਨਤ ਤਾਂ ਕਰ ਸਕਦੇ ਹਾਂ।
ਹਾਂ, ਮਿਹਨਤ ਤਾਂ ਕਰ ਸਕਦੇ ਆ, ਇਹ ਤਾਂ ਸਹੀ ਗੱਲ ਹੈ।
ਹਾਂ ਹਨਾ। ਚਲੋ ਹੁਣ ਆਪਾਂ ਕਰਦੇ ਹਾਂ ਬਹਿ ਕੇ ਗੱਲਬਾਤ, ਜਿਹੜੇ ਸਵਾਲ ਜਵਾਬ ਨੇ, ਗੱਲਾਂ ਬਾਤਾਂ ਨੇ, ਤੇ ਦੱਸੋ ਜੀ, ਹੁਕਮ ਕਰੋ।
ਪਹਿਲਾਂ ਤਾਂ ਇੱਕ ਉਹ ਸੀਗਾ ਕਮੈਂਟ ਸੀਗਾ ਵੀ ਫੀਡਿੰਗ ਬਾਰੇ ਦੱਸੋ।
ਹੂੰ ਫੀਡ ਤਾਂ ਵੀਰੇ ਇੱਦਾਂ, ਜੇ ਕਿਸੇ ਮਤਲਬ ਫੀਡ ਜਿਵੇਂ ਕਿ ਇੱਕ ਗਾਂ ਨੂੰ ਜਿਹੜੀ ਫੀਡ ਆ, ਸਿੰਪਲ ਪੰਜਾਬੀ ਭਾਸ਼ਾ ਦੇ ਵਿੱਚ ਢਾਈ ਲੀਟਰ ਪਿੱਛੇ ਕਿੱਲੋ ਫੀਡ ਪੈਣੀ ਆ, ਵਧੀਆ ਕੰਪਨੀ ਦੀ, ਜਿਹਦੇ ਚੌਵੀ ਪਰਸੈਂਟ ਪ੍ਰੋਟੀਨ ਹੋਵੇ, ਠੀਕ ਆ, ਡਰਾਈ ਮੈਟਰ ਪੂਰਾ ਹੋਵੇ, ਚੰਗੀ ਕੁਆਲਿਟੀ ਦੀ ਫੀਡ ਹੋਵੇ, ਉਹ ਪਊਗੀ। ਢਾਈ ਕਿੱਲੋ ਮਗਰ ਇੱਕ ਕਿੱਲੋ ਫੀਡ ਪੈਣੀ ਆ। ਉਹ ਕੋਈ ਵੀ ਹੋਵੇ, ਲਟਰਮ ਫਟਰਮ ਸ਼ਟਰਮ, ਜੇ ਤੁਸੀਂ ਕਹੋ ਵੀ ਹਾਂ, ਉਹ ਕੰਪਨੀਆਂ ਅੱਜ ਕੱਲ੍ਹ ਬਹੁਤ ਨੇ ਮਾਰਕੀਟ 'ਚ।
ਲੈਟਰ ਬਟਰਮ ਸਟਰ ਮਤਲਬ ਓਕੇ ਓਕੇ ਓਕੇ, ਮਤਲਬ ਫੀਡ ਕਿਹੜੀ ਮਰਜ਼ੀ ਹੋਵੇ।
ਹਾਂ, ਐਨ ਕੰਪਨੀ ਵਧੀਆ ਕੰਪਨੀ ਦੀ ਫੀਡ, ਚੌ ਪ੍ਰੋਟੀਨ ਜਿਹਦੇ 'ਚ ਚੌਵੀ ਪਰਸੈਂਟ ਪ੍ਰੋਟੀਨ ਆ, ਉਹ ਮਤਲਬ ਟੌਪ ਦੀ ਫੀਡ ਆ, ਵਧੀਆ ਐਵਰੇਜ ਤੁਸੀਂ ਹਾਂ ਉਹ ਤੁਸੀਂ ਲਾ ਲਓ ਚੌਵੀ ਪੱਚੀ ਲੀਟਰ ਦੁੱਧ ਵਾਲੀਆਂ ਤੱਕ ਉਹ ਫੀਡ ਵਰਤ ਸਕਦੇ ਹੋ ਜਿਹਦੇ 'ਚ ਚੌਵੀ ਪਰਸੈਂਟ ਪ੍ਰੋਟੀਨ ਆ। ਕਿਉਂਕਿ ਆਪਾਂ ਤਾਂ ਨਵੇਂ ਡੇਅਰੀ ਫਾਰਮਾਂ ਨੂੰ ਦੱਸਣਾ, ਕਿਹੜਾ ਵੱਡਿਆਂ ਨੂੰ ਦੱਸਣਾ, ਵੱਡਿਆਂ ਦਾ ਆਲਰੇਡੀ ਸਾਰਾ ਕੁਝ ਪਤਾ।
ਹੂੰ
ਜਿਹੜੇ ਨਵੇਂ ਡੇਅਰੀ ਫਾਰਮ ਨੇ ਉਹਨਾਂ ਨੂੰ ਦੱਸਣਾ ਵੀ ਸਿੰਪਲ ਗੱਲ ਯਾਦ ਰੱਖਣੀ ਆ ਵੀ ਜਾਂ ਤੁਸੀਂ ਫੀਡ ਲੈਣ ਜਾਣਾ, ਤੁਸੀਂ ਆਪਦੀ ਸੂਝ-ਬੂਝ ਨਾਲ ਫੀਡ ਲੈਣੀ ਆ। ਮੈਨੂੰ ਘੱਟੋ ਘੱਟ ਚੌਵੀ ਪਰਸੈਂਟ ਵਾਲੀ ਫੀਡ ਦਿਓ, ਪ੍ਰੋਟੀਨ ਵਾਲੀ। ਪ੍ਰੋਟੀਨ ਚੌਵੀ ਪਰਸੈਂਟ ਹੋਊਗਾ ਜਿਹਦੇ ਵਿੱਚ, ਉਹਦੇ ਵਿੱਚ ਵਿਟਾਮਿਨ ਸਾਰਾ ਕੁਛ ਪੂਰਾ।
ਜੇ ਅਸੀਂ ਪਤਾ ਵੀਰੇ ਕਾਹਤੋਂ ਇੰਨਾ ਜ਼ੋਰ ਦਿੰਦੇ ਹਾਂ ਵੀ ਨਵੇਂ ਮੁੰਡਿਆਂ ਨੂੰ ਵੀ ਕੰਮ ਕਰੋ, ਕੰਮ ਕਰੋ, ਉਰੇ ਬਹੁਤ ਸਕੋਪ ਆ, ਆਉਣ ਵਾਲੇ ਟਾਈਮ 'ਚ ਬਹੁਤ ਸਕੋਪ, ਕਾਹਤੋਂ ਜ਼ੋਰ ਦਿੰਦੇ ਹਾਂ?
ਅਸੀਂ ਐਨਕਰੇਜ ਕਰਦੇ ਹਾਂ ਹਨਾ ਲੋਕਾਂ ਨੂੰ ਵੀ ਜਿੰਨਾ ਜਿੰਨਾਂ ਦਾ ਇੰਟਰਸਟ ਆ।
ਹਾਂ ਵੀ ਹਾਂ ਵੀ ਜਿਨ੍ਹਾਂ ਦਾ ਇੰਟਰਸਟ, ਕਿਉਂਕਿ ਵੀਰੇ ਜਿਹੜਾ ਦੇਖੋ ਹੁਣ ਤੁਸੀਂ ਆਮ ਆਪਦੇ ਆਲੇ ਦੁਆਲੇ ਝਾਤ ਮਾਰੋ, ਤੁਹਾਡੇ ਆਂਢ ਗੁਆਂਢ 'ਚ ਆਪਦੇ ਘਰੇ ਝਾਤ ਮਾਰੋ ਜਾਂ ਪੁਰਾਣੇ ਬਜ਼ੁਰਗਾਂ ਨੂੰ ਪੁੱਛੋ ਵੀ ਪਹਿਲਾਂ ਆਪਣੇ ਕਿੰਨੇ ਪਸ਼ੂ ਹੁੰਦੇ ਤੇ ਹੁਣ ਆਪਣੇ ਕੋਲ ਕਿੰਨੇ ਨੇ, ਹੁਣ ਆਪਾਂ ਕਿੰਨਾ ਦੁੱਧ ਪਾਉਂਦੇ ਹਾਂ, ਪਹਿਲਾਂ ਕਿੰਨਾ ਪਾਉਂਦੇ ਤੇ। ਹੁਣ ਮੋਸਟਲੀ ਅੱਸੀ ਪਰਸੈਂਟ ਲੋਕ ਪਿੰਡਾਂ 'ਚੋਂ ਡੰਗਰ ਗਾਇਬ ਹੋਣ ਲੱਗ ਗਏ।
ਹੂੰ।
ਸਭ ਤੋਂ ਵੱਡਾ ਜਿਹੜਾ ਰੀਜ਼ਨ ਆ, ਸਭ ਤੋਂ ਵੱਡਾ ਰੀਜ਼ਨ ਇਹੀ ਆ ਵੀ ਪਿੰਡਾਂ 'ਚੋਂ ਡੰਗਰ ਗਾਇਬ ਹੋ ਗਏ, ਲੋਕ ਪਿੰਡਾਂ 'ਚ ਵੀ ਦੋਧੀਆਂ ਦੁੱਧ ਲੈਣ ਲੱਗ ਗਏ।
ਸਭ ਸਭ ਤੋਂ ਵੱਡਾ ਰੀਜ਼ਨ ਦੇਖੋ ਇਹ ਆ ਹਨਾ, ਅੱਗੇ ਦਹੀਂ ਕਦੇ ਕੋਈ ਮੁੱਲ ਨਹੀਂ ਲੈਂਦਾ ਹੁੰਦਾ ਸੀ, ਹੁਣ ਅੱਜ ਕੱਲ੍ਹ ਪਿੰਡਾਂ 'ਚ ਦੁਕਾਨਾਂ ਤੋਂ ਦਹੀਂ ਮੁੱਲ ਵਿਕਦਾ।
ਹਾਂ, ਦਹੀਂ ਕੀ ਯਾਰ, ਦਹੀਂ ਵਿਕਦਾ, ਲੱਸੀ ਵਿਕਣ ਲੱਗ ਗਈ ਪਿੰਡਾਂ 'ਚ ਲੱਸੀ।
ਹਾਂ ਦੇਖੋ, ਨਹੀਂ ਆਮ ਆਪਣੇ ਚਾਟੀਆਂ 'ਚ ਪਿਆ ਰਹਿੰਦਾ ਸੀ ਦਹੀਂ, ਲੱਸੀ, ਦੁੱਧ ਕਿੰਨਾ ਹੁੰਦਾ ਸੀ ਹਨਾ।
ਹਾਂ ਹਾਂ, ਸਮਾਨ ਹਾਂ ਆਮ ਆਪਾਂ ਅੱਗੇ ਜੋ ਕਹਿੰਦੀ ਵੀ ਭਈ ਗੁਆਂਢ 'ਚ ਦੇਸੀ ਘਿਓ ਲੋਕ ਯਾਰ ਮੁੱਲ ਲੈਣ ਲੱਗ ਗਏ।
ਹਾਂ, ਸਭ ਕੁਛ ਘਰ ਦਾ ਹੁੰਦਾ ਸੀਗਾ, ਪਰ ਹੁਣ ਲੋਕ ਡੰਗਰ ਰੱਖਣੋਂ ਹਟ ਗਏ, ਸਾਰਾ ਕੁਛ ਮੁੱਲ ਦਾ ਹੋ ਗਿਆ।
ਦੇਸੀ ਘਿਓ ਕਦੇ ਸੁਣਿਆ ਸੀ ਕਦੇ ਮੁੱਲ? ਹੈ ਨਾ? ਹਾਂ ਹਾਂ, ਦੇਖ ਦੇਖ ਦੁਨੀਆ ਵਧੀ ਜਾਂਦੀ ਆ, ਦੁੱਧ ਦੀ ਪ੍ਰੋਡਕਸ਼ਨ ਘਟੀ ਜਾਂਦੀ ਆ, ਬਾਜ਼ਾਰਾਂ 'ਚ ਨਕਲੀ ਦੁੱਧ ਆ ਰਿਹਾ।
ਹੂੰ।
ਤੁਸੀਂ ਸੋਚ ਕੇ ਦੇਖੋ ਅੱਜ ਤੋਂ ਪੰਜ ਸਾਲ ਦਸ ਸਾਲ ਬਾਅਦ ਦੁੱਧ ਦੀ ਕਿੰਨੀ ਵੈਲਿਊ ਜਾਣੀ ਹੈ ਯਾਰ।
ਕਿੰਨੀ ਵੈਲਿਊ ਬਣ ਜਾਣੇ, ਪਰ ਉਹ ਦੁੱਧ ਘੱਟ ਕਿੰਨਾ ਜਾਊਗਾ, ਪਿੰਡਾਂ 'ਚ ਲੋਕ ਰੱਖ ਨਹੀਂ ਰਹੇ ਡੰਗਰ।
ਹਾਂ, ਘਾਟ ਕਿੰਨਾ ਜਾਣਾ ਪਿੰਡਾਂ 'ਚ, ਜਿਹਦੇ ਲਵੇ ਪਸ਼ੂ ਹੈਗੇ ਨੇ ਅੱਜ ਕੱਲ੍ਹ ਜਾਂ ਤਾਂ ਦਸ ਦਸ ਡੰਗਰ ਨੇ ਜਾਂ ਫਿਰ ਜ਼ੀਰੋ, ਜਾਂ ਹੈ ਉਹ ਨਹੀਂ, ਜਾਂ ਫਿਰ ਜਿਹਦੇ ਲਵੇ ਹੈਗੇ ਪੰਜ ਦਸ, ਫਾਰਮ ਦਾ ਰੂਪ ਬਣਾ ਰਿਹਾ ਬੰਦਾ।
ਹੂੰ। ਜਾਂ ਫਿਰ ਜਮੀ ਹੈਗੀ ਨਹੀਂ ਹੈਗੇ। ਹੂੰ।
ਤੂੰ ਆਉਣ ਵਾਲੇ ਟਾਈਮ 'ਚ ਇਹ ਫੁੱਲ ਇਹ ਕੰਮ ਚੱਲਣਾ, ਠੀਕ ਹੈ ਜੀ।
ਤੁਸੀਂ ਸੋਚੋ ਵੀ ਇੰਨਾ ਪਨੀਰ ਆਉਂਦਾ ਕਿੱਥੋਂ ਆ ਹਨਾ, ਇੰਨਾ ਜਿਹਾ ਦੁੱਧ ਹੀ ਨਹੀਂ ਹੈਗਾ, ਉਹੀ ਸੁੱਕੇ ਦੁੱਧ ਤੋਂ ਬਣਾਉਂਦੇ ਨੇ ਜਾਂ ਫਿਰ ਸੋਇਆਬੀਨ ਦਾ ਪਨੀਰ ਹੁੰਦਾ ਹਨਾ।
ਆਉਂਦਾ ਕਿੱਥੋਂ ਇਹਨਾਂ ਦੁੱਧ ਕਿੱਥੋਂ? ਹਾਂ ਹਾਂ, ਤੁਹਾਡੀ ਸਿਹਤ ਖਰਾਬ ਹੁੰਦੀ। ਆਉਣ ਵਾਲੇ ਟਾਈਮ 'ਚ ਸਰਕਾਰ ਵੀ ਇਹ 'ਤੇ ਸਖਤੀ ਕਰੂਗੀ ਇਹ ਚੀਜ਼ਾਂ 'ਤੇ।
ਵੀ ਸਾਰਾ। ਹੂੰ।
ਤੁਸੀਂ ਆਪਦੇ ਆਉਣ ਵਾਲੇ ਟਾਈਮ 'ਚ ਦੁੱਧ ਦਾ ਮੁੱਲ ਜੇ ਅੱਜ ਚਾਲੀ ਰੁਪਈਆ, ਸੱਠ, ਸੱਤਰ, ਅੱਸੀ ਰੁਪਈਏ ਤੱਕ ਆਪਦੇ ਰਿਕੋਰਡਿੰਗ ਲਿਆ ਸਕਦੇ ਹੋ।
ਆਪਦੇ ਹਾਂ ਲਿਜਾ ਸਕਦੇ ਹੋ ਨਾਲੇ।
ਜੇ ਮਤਲਬ ਤੁਸੀਂ ਅਸੀਂ ਆਪਦੀ ਐਗਜ਼ਾਮਪਲ ਦਿੰਦੇ ਹਾਂ ਤੁਹਾਨੂੰ, ਜੇ ਅਸੀਂ ਆਪਦੇ ਹੀ ਦੁੱਧ ਉਰੋਂ ਬਾਜ਼ਾਰ ਲੈ ਕੇ ਜਾਈਏ ਤਾਂ ਮੈਂ ਘੱਟੋ ਘੱਟ ਪਰ ਲੀਟਰ ਪਿੱਛੇ ਵੀਹ ਰੁਪਈਏ ਲੈ ਸਕਦਾ ਹੋਰ ਐਕਸਟਰਾ।
ਹਾਂ ਵਧੀਆ ਲਓ। ਹੂੰ, ਕਿਉਂਕਿ ਪਿਓਰ ਦੁੱਧ ਮਿਲਦਾ ਨੀ ਗਾ।
ਜੇ ਚਾਲੀ ਰੁਪਈਏ, ਮੈਂ ਸੱਠ ਰੁਪਈਏ ਦੁੱਧ ਜਾ ਕੇ ਅੱਜ ਚਾਹੇ ਮੈਂ ਪਾ ਦਾਂ, ਮੇਰੇ ਮਿੱਤਰ ਕੁਛ ਪਾ ਵੀ ਰਹੇ ਨੇ, ਪਰ ਅਸੀਂ ਸੋਚ ਰਹੇ ਹਾਂ ਵੀ ਥੋੜ੍ਹਾ ਅਸੀਂ ਕੰਮ ਕਰੀਏ, ਉਸ ਲੇਵਲ 'ਤੇ ਲਿਆਈਏ ਇਹ ਕੰਮ ਨੂੰ, ਕਰਾਂਗੇ ਜ਼ਰੂਰ।
ਅਸੀਂ ਥੋੜਾ ਜਿਹਾ ਬਿਜਨਸ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਹੋਰ ਇੰਪਰੂਵ ਕਰਨਾ ਚਾਹੁੰਦੇ ਹਾਂ ਹਨਾ।
ਹਾਂ, ਰਨਿੰਗ ਕਰਾਂਗੇ ਜ਼ਰੂਰ, ਹਾਂ ਵਧੀਆ ਤਰੀਕੇ ਨਾਲ ਕਰਾਂ ਕਰਾਂ ਅਸੀਂ ਚਾਹੁੰਦੇ ਵੀ ਅਸੀਂ ਉਹ ਜਾਅਲੀ ਕੰਮ ਨਹੀਂ ਕਰਨਾ, ਦੋ ਨੰਬਰ ਦਾ ਕੰਮ ਨਹੀਂ ਕਰਨਾ, ਵੀ ਸਾਡੇ ਦੁੱਧ ਦੀ ਕੁਆਲਿਟੀ ਨਾਲ ਲੋਕ ਸਾਨੂੰ ਜਾਣਨ, ਨਾ ਕਿ ਇੱਥੋਂ ਦੁੱਧ ਕਿਸੇ ਦਾ ਚੱਕ ਕੇ ਪਾ ਲਈਏ, ਉਹ ਉਹ ਕੰਮ ਨਹੀਂ।
ਹੂੰ।
ਜਿੰਨਾ ਕੁ ਹੋਊ ਪਿਓਰਟੀ ਦੀ ਚੀਜ਼ ਵੇਚਣੀ ਆ, ਦੋ ਪੈਸੇ ਕਹਿ ਕੇ ਲੋਕਾਂ ਨੂੰ ਵੱਧ ਲੈ ਲਾਂਗੇ। ਇਹ ਅਸੀਂ ਆਉਣ ਵਾਲੇ ਟਾਈਮ 'ਚ ਸਾਡਾ ਇਨ ਫਿਊਚਰ ਹੈਗਾ।
ਨਾਲੇ ਆਉਣ ਵਾਲੇ ਸਮੇਂ 'ਚ ਇਹਦੀ ਕੀਮਤ ਹੋਰ ਵੀ ਜ਼ਿਆਦਾ ਮਿਲੂਗੀ, ਕਿਉਂਕਿ ਡਾਕਟਰ ਵੀ ਰਿਕਮੈਂਡ ਕਰਨਗੇ, ਕਿਉਂਕਿ ਹਰ ਇੱਕ ਚੀਜ਼ ਮਿਲਾਵਟ ਵਾਲੀ ਆ ਹਨਾ।
ਜ਼ਿਆਦਾ ਹੋਣੀ ਆ। ਹਾਂਜੀ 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 ਹਾਂਜੀ।
ਦੁੱਧ ਮਿਲਾਵਟ ਵਾਲਾ ਮਿਲਦਾ, ਡਾਕਟਰ ਰਿਕਮੈਂਡ ਕਰਨਗੇ ਵੀ ਤੁਸੀਂ ਵਧੀਆ ਚੀਜ਼ ਵਰਤਣੀ, ਵਧੀਆ ਦੁੱਧ ਦਹੀਂ ਯੂਜ਼ ਕਰਨਾ ਹਨਾ।
ਹੂੰ
ਤੇ ਲੋਕਾਂ ਨੇ ਆਪੇ ਕਹਿਣਾ ਚੱਲ ਦੋ ਪੈਸੇ ਵੱਧ ਦੇ ਦਿੰਦੇ ਆ, ਪਰ ਆਪਾਂ ਘਟੀਆ ਚੀਜ਼ ਨਹੀਂ ਯੂਜ਼ ਕਰਦੇ ਹੈਗੇ।
ਹੂੰ। ਹੁਣ ਵੀ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਵੀ ਕੋਈ ਕੱਪੜਾ ਲੈਣ ਜਾਂਦੇ ਹਾਂ, ਆਪਾਂ ਕਹਿੰਦੇ ਬ੍ਰੈਂਡ ਦਾ ਲੈਣਾ। ਯਾਰ ਇਹ ਆਪਣੇ ਸਰੀਰ ਨੂੰ ਜਿਹੜੀ ਚੀਜ਼ ਸਾਂਭਦੀ ਆਪਾਂ ਯਾਰ ਉਹ ਕਿਉਂ ਨਹੀਂ ਆਪਾਂ ਉਹ 'ਤੇ ਧਿਆਨ ਦਿੰਦੇ?
ਹੂੰ। ਕਿਉਂ ਨਹੀਂ ਹਾਂ।
ਲੋਕ ਹੁਣ ਦੇ ਰਹੇ ਨੇ ਕਿਉਂਕਿ ਬਿਮਾਰੀਆਂ ਵੱਧ ਗਈਆਂ ਇੰਨੀਆਂ, ਸਟ੍ਰੈਸ ਲੋਕਾਂ 'ਤੇ ਵੱਧ, ਕੀ ਕਰਨ? ਉਹੀ ਇਹੀ ਡੁਪਲੀਕੇਟ ਚੀਜ਼ਾਂ, ਡੁਪਲੀਕੇਟ ਖਾਣਾ, ਸੜਿਆ ਹੋਇਆ, ਸੜਿਆ ਹੋਇਆ ਹੀ ਕਹੂੰਗਾ ਬਾਈ ਮੈਂ ਤਾਂ ਪੰਜਾਬੀ 'ਚ, ਪੇਂਡੂ ਬੰਦਾ ਹੈ ਨਾ।
ਹੂੰ
ਆਪਾਂ ਤੁਸੀਂ ਮਠਿਆਈ ਲੈਣ ਵਗ ਜਾਓ ਯਾਰ, ਤਿੰਨ ਸੌ ਰੁਪਈਏ ਕਿੱਲੋ, ਸਾਢੇ ਤਿੰਨ ਸੌ ਰੁਪਈਏ, ਕੌਣ ਮਠਿਆਈ ਪਿਓਰ ਦੇ ਦੂ ਵੀਰੇ?
ਹੂੰ, ਪਿਓਰ ਨਹੀਂ ਮਿਲਦੀ ਹੈਗੀ।
ਪੰਜਾਹ ਰੁਪਈਏ ਲੀਟਰ ਨੂੰ ਦੁੱਧ ਹੋਇਆ ਪਿਆ। ਸਭ ਕੀ ਬਣਾਉਂਦਾ ਉਹ? ਨਿਰੀ ਸੂਜੀ, ਮੈਦਾ ਗਲਿਆ ਹੋਇਆ, ਪਤਾ ਨਹੀਂ ਕੀ ਕੁਛ ਪਾਉਂਦੇ ਨੇ। ਇਸ ਲਈ ਇਹ ਕੰਮ ਨੂੰ ਕਰੋ, ਆਉਣ ਵਾਲੇ ਟਾਈਮ 'ਚ ਇਹਦਾ ਫਿਊਚਰ ਆ, ਵਧੀਆ ਤੁਸੀਂ ਪੈਸੇ ਕਮਾਵੋਗੇ ਚੀਜ਼।
ਹਾਂਜੀ, ਤੇ ਇੱਕ ਆਪਾਂ ਹੋਰ ਇਸੇ ਇਹਦੇ ਨਾਲ ਹੀ ਰਿਲੇਟਡ ਗੱਲ ਕਰਨਾ ਚਾਹੁੰਦੇ ਹਾਂ, ਜਿੱਦਾਂ ਜਿਹੜੇ ਜਿਨ੍ਹਾਂ ਨੇ ਨਵਾਂ dairy farming ਕਰਨਾ ਹੈ ਨਾ, ਜਿਹੜੇ ਮਤਲਬ ਸੋਚਦੇ ਨੇ ਵੀ ਆਪਾਂ ਹਜੇ ਸਟਾਰਟ ਹੀ ਕਰਿਆ, ਆਪਾਂ ਕੋਈ ਸ਼ੋਪ ਵਗੈਰਾ ਨਹੀਂ ਓਪਨ ਕਰ ਸਕਦੇ ਹੈ ਨਾ, ਉਹ ਜਿਵੇਂ ਹੁਣ ਪਿੰਡਾਂ 'ਚ ਅੱਜ ਕੱਲ੍ਹ ਦਹੀਂ ਵੀ ਮੁੱਲ ਵਿਕਦਾ ਹੈ ਨਾ।
ਉਹ ਯਾਰ ਜੇ ਉਹਨਾਂ ਨੇ ਆਪ ਨਹੀਂ ਵੇਚਣਾ ਨਾ, ਜਿਵੇਂ ਪਿੰਡਾਂ ਦੀਆਂ ਹਲਵਾਈਆਂ ਦੀਆਂ ਦੁਕਾਨਾਂ ਨੇ ਜਾਂ ਕਿਤੇ ਸ਼ਹਿਰ 'ਚ ਹਲਵਾਈਆਂ ਦੀਆਂ ਦੁਕਾਨਾਂ ਨੇ, ਪੰਜ ਦਸ ਕਿੱਲੋ ਦਹੀਂ ਜਮਾਉਣ, ਕੰਟਰੈਕਟ ਕਰ ਲੈਣ।
ਹਾਂ, ਉੱਥੇ ਧਰ ਦੇਣ ਜਾ ਕੇ। ਹੂੰ
ਪਹਿਲਾਂ ਛੋਟੇ ਤੋਂ ਸਟਾਰਟ ਕਰ ਲਓ ਵੀ ਦੋ ਦੋ ਕਿੱਲੋ ਦੇਣਾ, ਤਿੰਨ ਤਿੰਨ ਕਿੱਲੋ। ਮਤਲਬ ਤੁਹਾਡਾ ਦਹੀਂ ਲਗਭਗ ਸੌ ਰੁਪਈਏ ਕਿੱਲੋ ਅੱਜ ਕੱਲ੍ਹ ਵਿਕਦਾ ਆਰਾਮ ਨਾਲ, ਅੱਸੀ ਤੋਂ ਸੌ ਰੁਪਈਆ।
ਹੂੰ। ਦਹੀਂ ਹੋ ਗਿਆ, ਬਾਕੀ ਤੁਸੀਂ ਪਨੀਰ ਸੇਲ ਕਰ ਸਕਦੇ ਹੋ ਹਨਾ ਆਪਦਾ ਘਰ ਦਾ।
ਲੱਸੀ ਹੋ ਗਈ, ਪਨੀਰ ਦੀ ਚਲੋ ਰੇਂਜ ਵੱਡੀ ਹੋ ਜਾਂਦੀ ਆ। ਦਹੀਂ, ਲੱਸੀ, ਮੱਖਣ, ਤੁਸੀਂ ਇਹ ਤਿੰਨੇ ਚੀਜ਼ਾਂ ਨਾਰਮਲ ਸੇਲ ਕਰ ਸਕਦੇ ਹੋ। ਅੱਜ ਕੱਲ੍ਹ ਬਹੁਤ ਸਕੋਪ ਹੈ ਇਹਦੇ ਵਿੱਚ।
ਮਤਲਬ ਵੀ ਇੱਕ ਕੰਮ ਦੇ ਨਾਲ ਨਾਲ ਤੁਹਾਨੂੰ ਦੂਜਾ ਕੰਮ ਮਿਲ ਸਕਦਾ ਇਹ ਇਹੀ ਕਿੱਤੇ ਦੇ ਵਿੱਚ।
ਮਿਲ ਸਕਦਾ ਆ ਇਹ ਕਿੱਤੇ ਦੇ ਵਿੱਚੋਂ। ਇਹਦੇ ਵਿੱਚ ਤਾਂ ਬਹੁਤ ਕੰਮ ਨੇ।
ਹੂੰ
ਜੇ ਮਤਲਬ ਮਤਲਬ ਹੁਣ ਬਾਅਦ ਜ਼ਿਆਦਾ ਦੁੱਧ ਵੱਧ ਗਿਆ, ਪਨੀਰ ਦਾ ਕੰਮ ਤੋਰ ਸਕਦਾ ਬੰਦਾ, ਮੱਖਣ ਦਾ ਕੰਮ ਤੋਰ ਸਕਦਾ ਬੰਦਾ ਅਤੇ ਆਪਦੀ ਡੈਅਰੀ ਖੋਲ੍ਹ ਸਕਦਾ ਬੰਦਾ ਬਾਜ਼ਾਰ 'ਚ।
ਹੂੰ। ਜਿਵੇਂ ਇਨ ਫਿਊਚਰ ਸਾਡਾ ਵੀ ਇਹ ਕੋਈ ਪਲਾਨ ਹੈਗਾ ਹਨਾ।
ਹਾਂ ਹਾਂ, ਪਰਮਾਤਮਾ ਸੁੱਖ ਰੱਖੇ ਹੈ ਨਾ, ਅਸੀਂ ਇਹ ਲਾਈਨ 'ਚ ਜਾਣਾ।
ਹਾਂ, ਚੱਲ ਆਪਣਾ ਤਾਂ ਪਲਾਨ ਤਾਂ ਹੁੰਦਾ ਤਾਂ ਬਹੁਤ ਕੁਛ ਆ, ਬਾਕੀ ਪਰਮਾਤਮਾ ਦੀ ਉਹ ਹੁੰਦੀ ਹੈ ਕਿਰਪਾ, ਜੇ ਪਰਮਾਤਮਾ ਨੇ ਕਿਰਪਾ ਕਰੀ ਅਸੀਂ ਇਹ ਲਾਈਨ 'ਚ ਅੱਗੇ ਵਧਣਾ।
ਹਾਂ ਹਾਂ ਹਾਂ। ਹੂੰ। ਇੱਕ ਵੀਰੇ ਹੋਰ ਇੱਦਾਂ, ਜਿਵੇਂ ਹੁਣ ਕਈ ਮਿੱਤਰ ਕਹਿੰਦੇ ਨੇ ਵੀ ਕਿੰਨਾ ਪੈਸਾ ਆ ਗਿਆ। ਚਲੋ ਜੀ, ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਇੱਕ ਦੋ ਵੀਡੀਓ 'ਚ, ਪਰ ਫਿਰ ਵੀ ਮੈਂ ਦੁਬਾਰੇ ਰਿਪੀਟ ਕਰਦਾ ਨਾ ਇਹ ਗੱਲ ਨੂੰ ਵੀ ਤੁਸੀਂ ਐਂ ਲਾ ਲਓ ਵੀ ਹਿਸਾਬ ਕਿਤਾਬ ਵੀ ਜਦ dairy farm ਸਕਸੈਸ ਹੋਣ ਲੱਗ ਜਾਂਦਾ ਪ੍ਰੋਪਰ ਤਰੀਕੇ ਨਾਲ ਰਨਿੰਗ, ਫਿਰ ਤਾਂ ਗੁੜ ਦੇ ਬੈਂਗਣ ਬਣਦੇ ਨੇ ਵੀਰੇ।
ਜਦੋਂ ਰਨਿੰਗ 'ਚ ਆ ਜਾਂਦਾ।
ਦੋ ਨੰਬਰ ਵਾਲਾ ਕੰਮ ਵੀ ਪਿੱਛੇ ਪੈ ਜਾਂਦਾ ਫਿਰ ਤਾਂ। ਉਹ ਕਿਵੇਂ ਪੈ ਜਾਂਦਾ?
ਹੂੰ
ਦੇਖੋ, ਇੱਕ ਤਾਂ ਤੁਹਾਡੀ ਦੁੱਧ ਦੀ ਇਨਕਮ ਹੋ ਗਈ, ਠੀਕ ਹੈ ਜੀ, ਉਹ ਤਾਂ ਤੁਸੀਂ ਛੱਡ ਦਿਓ। ਉਹਦੇ ਜਾਂ ਤੁਸੀਂ ਇੱਕ ਨਾਲ ਨਾਲ ਪਸ਼ੂ ਜਿਹੜੇ ਪੈਦਾ ਹੁੰਦੇ ਨੇ, ਉਹ ਵੀ ਤੁਹਾਡੇ ਲਈ ਇੱਕ ਧਨ ਆ, ਕਿਉਂਕਿ ਜਦ ਕੋਈ ਲੋੜ ਪੈਂਦੀ ਹੈ, ਜਿਹੜਾ ਚੰਗੀ ਬਰੀਡ ਦਾ ਪਸ਼ੂ ਤੁਸੀਂ ਪਾਲ ਲੈਂਦੇ ਹੋ, ਬੱਸੀ ਵਗੈਰਾ, ਉਹ ਵੀ ਅੱਜ ਕੱਲ੍ਹ ਜੇ ਅੱਜ ਜਿਹੜਾ ਨੋਰਮਲ ਰੇਟ ਚੱਲਦਾ, ਜਿਵੇਂ ਤੀਹ ਪੈਂਤੀ ਲੀਟਰ ਵਾਲੀ ਪਲੂਣ ਆਪਾਂ ਗਾਂ ਲੈਂਦੇ ਹਾਂ ਹੈ ਨਾ, ਉਹ ਡੇਢ ਲੱਖ ਨੂੰ ਆਸ ਪਾਸ ਹੱਥ ਲਾ ਦਿੰਦੀ ਹੈ ਵੀਰੇ।
ਹੂੰ
ਜੇ ਤੁਸੀਂ ਪੰਜ ਗਾਵਾਂ ਮਤਲਬ ਇੱਕ ਸਾਲ 'ਚ ਬ ਪੰਜ ਬੱਸੀਆਂ ਤਿਆਰ ਕਰ ਲਈਆਂ, ਤੁਸੀਂ ਹਿਸਾਬ ਲਾ ਲਓ ਯਾਰ ਵੀ ਕਿੱਥੇ ਗੱਲ ਪਹੁੰਚ ਗਈ। ਅੱਠ ਦਸ ਲੱਖ ਰੁਪਏ ਦਾ ਤੁਸੀਂ ਪਸ਼ੂ ਤਿਆਰ ਕਰ ਲਏ, ਠੀਕ ਹੈ ਜੀ।
ਹੂੰ।
ਅਤੇ ਫਿਰ ਉਹਨਾਂ ਨੇ ਉਹਨਾਂ ਨੇ ਅੱਗੇ ਪਸ਼ੂ ਦੇਣੇ ਨੇ, ਇਹ ਇੱਕਣ ਡਿਵੈਲਪ ਹੋਈ ਜਾਂਦਾ ਗਾਹਾਂ ਤੋਂ ਗਾਹਾਂ।
ਅੱਗੇ ਅੱਗੇ ਕੰਮ ਵਧੀ ਜਾਣਾ।
ਦਿਨਾਂ 'ਚ ਤਾਂ ਤੁਸੀਂ ਲਾ ਲਓ ਵੀ ਤਿੰਨ ਕੁ ਸਾਲ 'ਚ ਬਹੁਤ ਚੰਗੇ ਰਿਜ਼ਲਟ ਮਿਲਣ ਲੱਗ ਜਾਂਦੇ ਨੇ, ਪਰ ਸਬਰ, ਦੋ ਤਿੰਨ ਸਾਲ ਦਾ ਸਬਰ ਜ਼ਰੂਰ। ਉਹ ਦੋ ਤਿੰਨ ਸਾਲ 'ਚ ਦਾ ਮਤਲਬ ਇਹ ਨਹੀਂ ਵੀ ਤੁਹਾਨੂੰ ਕੁਛ ਬਚਣਾ ਹੀ ਨਹੀਂ।
ਹੂੰ।
ਦੋ ਤਿੰਨ ਸਾਲ 'ਚ ਤੁਹਾਡਾ ਬਹੁਤ ਵਧੀਆ ਗੁਜ਼ਾਰਾ ਹੋਊ। ਜਦ ਐਕਸਟਰੀਮ ਲੈਵਲ ਆ ਜਾਣਾ, ਸੋ ਤਿੰਨ ਸਾਲ ਤੋਂ ਬਾਅਦ ਜਾ ਕੇ ਫੁੱਲ ਐਕਸਟਰੀਮ ਹੋ ਜਾਣਾ, ਤੁਹਾਨੂੰ ਫੁੱਲ ਪੈਸਾ ਆਉਣ ਲੱਗ ਜਾਣਾ, ਤੁਹਾਨੂੰ ਫੁੱਲ ਬਰੀਡ ਬਣਨ ਲੱਗ ਜਾਣਾ, ਤੁਹਾਡੇ ਫੁੱਲ ਵਧੀਆ ਜਾਨਵਰ ਹੋਣ ਲੱਗ ਜਾਣੇ ਨੇ। ਉਹਦੇ ਨਾਲ ਫਿਰ ਗੁੜ ਦੇ ਬੈਂਗਣ, ਉਹਨੂੰ ਕਹਿੰਦੇ ਨੇ ਗੁੜ ਦੇ ਬੈਂਗਣ ਬਣਦੇ ਨੇ। ਫਿਰ ਲੋਕ ਗੱਲਾਂ ਕਰਦੇ ਨੇ ਵੀ ਇਹਨਾਂ ਦਾ ਗੁੜ ਦੇ ਬੈਂਗਣ ਬਣਦੇ ਨੇ ਹੁਣ, ਹੈ ਨਾ, ਫਿਰ ਪੈਸਾ ਬਣਦਾ।
ਹਾਂ। ਮੀਨਸ ਸਬਰ, ਸੰਤੋਖ, ਮਿਹਨਤ, ਇਹ ਜ਼ਰੂਰੀ ਹੈ।
ਹਾਂ, ਜੇ ਬਹੁਤ ਜ਼ਰੂਰੀ ਆ। ਅਤੇ ਇਸਦੇ ਨਾਲ ਹੀ ਹੁਣ ਆਪਾਂ ਕਰਦੇ ਹਾਂ ਵੀਡੀਓ the and, ਅਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ।
ਲਓ ਜੀ, ਇਸ ਦੇ
ਜੇ ਕੋਈ ਸਵਾਲ ਜਵਾਬ ਹੋਇਆ ਜ਼ਰੂਰ ਵੀਰੇ ਕਰ ਦਿਓ ਅਤੇ ਕਰਿਓ, ਨੂੰ ਸਬਸਕ੍ਰਾਈਬ ਕਰਿਓ।
ਤੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਪਲੀਜ਼ ਜ਼ਰੂਰ ਕਰਿਆ ਕਰੋ, ਹਨਾ।
Okay, bye.